655 ਲੱਗਿਆ ਅੱਜ ਸ਼ੁਰੂ ਕਰਨ। ਪੈਪਾਂ ਲਾਤੀਆਂ?
ਪੈਪਾਂ ਲਾਇਆ ਵਾ, ਸਾਰਾ ਕੁਝ ਚੱਲਦਾ, ਓਕੇ ਆ। ਤਾਰਾਂ ਪਾਤੀ ਹੋਈਆਂ।
ਆ ਦੇਖ ਕਿੱਕਣ। ਲਓ ਵੀ, ਪਨੀਰੀ ਪਹੁੰਚਦੀ ਕਰਤੀ ਆਪਾਂ ਨੇ ਸਵੇਰੇ। ਬਾਕੀ ਹੁਣ ਇਹ ਲਾਈ ਜਾਣਗੇ ਤੇ ਬਾਕੀ ਇੱਧਰ ਮੂੰਗੀ ਨੂੰ ਹੁਣ ਵਾਹ ਦਈਏ ਆਪਾਂ, ਜਿਹੜੀ ਹੈਗੀ ਤੀ ਆਪਾਂ ਟਰਾਲੇ ਲੱਦ ਲਏ ਗੇ। ਉਹ ਵੀ ਸਿਪ ਸਿਪ ਭਰ ਗਿਆ ਟਰਾਲਾ ਵੀ ਵਢਾ ਕੇ ਆਪਾਂ ਨੇ। ਬਾਕੀ ਟਰੈਕਟਰ ਨੂੰ ਲਾ ਕੇ ਸੈਲਰ 'ਚ, ਫੇਰ ਆਪਾਂ ਹੀਰੇ ਔਰ ਸਾਹਿਬਾ ਨੂੰ ਦਾਣਾ ਦੂਣਾ ਪਾਈਏ। ਇਹਦੇ ਬਾਅਦ ਆ ਕੇ ਵਾਹੁੰਦੇ ਆ ਇਹਨੂੰ।
अगर वो मसाला रखा, वो भी इसके बीच मिलवा लो।
ਗਰਮ ਤਾਂ ਨਹੀਂ ਹੋਊਗਾ?
ना ना, कुछ नहीं होना है।
ਲੈ ਆਉਣਾ ਮੈਂ ਉਹੀ ਜਾ ਕੇ। ਮੈਂ ਵੀ ਉਹਨੂੰ ਆਇਆ ਜਿੱਕਣ ਤੂੰ ਕਹਿਣਾ ਹੁਣ ਭਰੋਸੇ 'ਤੇ ਮੈਂ ਜਦੇ ਕਹਿ ਤਾ, ਮੈਂ ਤੂੰ ਪੰਜੇ ਕਰ ਦੇ, ਸੱਤ ਕਰ ਦੇ ਬੇਸ਼ੱਕ, ਪਰ ਰਿਜ਼ਲਟ ਮਿਲੇ। ਨੰਬਰ ਵੀ ਦੇ ਗਿਆ ਬੰਦਾ ਯਾਰ, ਹੋਰ ਦੱਸ। ਮੁੜ ਕੇ ਫੋਨ ਕਰਿਆ, ਫੋਨ ਵੀ ਬੰਦ ਆ। ਆਹ ਚੱਕਰ ਹੋਇਆ ਮੇਰੇ ਨਾਲ, ਮੈਨੂੰ ਤਾਂ ਸਾਲਾ ਹੁਣ ਮਨ ਜਿਹਾ ਖਰਾਬ ਹੋਇਆ।
5 महीने पहले भी आया था इनके पास में, फिर मैं तुम्हारे पास भी जान लग रहा था, वो तुम्हारे ताए कहने लगे है नहीं, वो गए हुए हैं।
ਮੈਂ ਹੁੰਦਾ ਘੱਟੇ ਆ ਫਿਰ।
बल्कि इस पे बेचारे पे एक ही मजे हो, ये किराए पे रहे, देखिए पेडा खड़ा आम का।
ਕਿਹੜਾ? ਆਹ?
हाँ।
ਕਿਰਾਏ ਪਰ ਤਾਂ ਨਹੀਂ ਇਹ?
घर का ही है उसका।
ਹਾਂ।
अच्छा, वो बोल रहा था बंदा किराए पे है, वो तो घर का वो। एक मजे से बोल रहा था, मेरी मझ पेशाब बहुत करे, उसे दे गया था मैं।
ਇਹਦਾਂ ਦੇ, ਹਾਂ।
2 किलो मसाला दे गया था, ना पेशाब पीनी, ना बार बार करने की।
ਇਹ ਸਮਾਨ ਆਉਂਦਾ ਕਿੱਥੇ ਤੇ ਹੈ ਤੁਹਾਡਾ ਫਿਰ ਇਹ?
सारा पंसारी की दुकान से आता है।
ਮਸਾਲੇ ਜਿਹੇ 'ਚ ਕਰੰਟ ਬਹੁਤ ਹੈ ਇਹਦੇ ਵਾਲੇ 'ਚ।
हैं?
ਇਹ ਮਸਾਲੇ ਕਰੰਟ
नहीं, सही है। मेरे वाले से तो 19 ही होगा, बाकी हम किसी की बुराई नहीं करते।
ਨਾ ਨਾ, ਉਹ ਤਾਂ ਹੈ ਹੀ ਆ, ਜਿਹੜੀ ਚੀਜ਼ ਚੱਜ ਦੀ ਉਹਨੂੰ ਚੱਜ ਦੀ ਓ ਕਹਿਣਾ।
ਚੱਜ की कहना पड़ेगा। ले भाई, किलो में हो गया तुम्हारा।
अच्छा, 1 किलो 2 डली है, ठीक है ना? ये बाट रख के तोल दूंगा मैं एक बार में ये सारा। अब कोई बढ़िया प्लास्टिक की बाल्टी हो ना, बाल्टी ले आओ, उससे भर के रख दो।
ਹੈਗੀ ਬਾਲਟੀ।
ये चाहे 10 साल रखा रहेगा, खराब नहीं होगा।
ਚਿੱਟੀ ਜਿਹੀ ਲਿਆ। ਇਹ ਘੋੜੀ ਤਾਂ ਆਪਾਂ ਨੇ ਪਰਸੋਂ ਲੈ ਕੇ ਆਂਦੀ ਬਹੁਤ।
और बेसन, बेसन कम है थोड़ा, बेसन ये।
ਵਿੱਚ ਰਲਾ ਦੂੰਗਾ ਮੈਂ।
हाँ, बेसन रला दे मैं किलो में।
ਮੈਂ ਲਿਆ ਕੇ ਰਲਾ ਦੂੰਗਾ। ਰੋਜ਼ ਦਾਣੇ ਦੇਣਾ ਹੈ? ਦੋਨਾਂ ਨੂੰ ਦੇਈ ਜਾਵਾਂ?
रोज दाना दोनों में दे रहे हो इतना इतना।
ਇੰਨਾ।
अगर पुरानी भी डाल लो ना, तूड़ी भी ये खा जा, तूड़ी भी रुखी खा जाएगी।
ਤੂੜੀ ਓ ਡਾਲ ਦੇ।
इतनी बढ़िया भूख सिस्टम सारा बढ़िया रहेगा।
ਉਹਦਾ ਪੈਰਾਂ ਦਾ ਇੰਨਾ ਬੁਰਾ ਹਾਲ ਤਾਂ ਕੱਲ ਬਣਵਾਏ ਆ।
अच्छा।
ਪਰਸੋਂ ਲੈ ਕੇ ਆਂਦੀ, ਕੱਲ ਫੇਰ ਬਣਵਾ ਤੇ ਦੋ ਵਾਰੀ ਬਣਵਾ। ਲਓ ਬਾਈ ਅੱਜ।
ਸੁੱਕੇ ਆ ਖੇਤ ਹੈ ਨਾ।
ਹਾਂ, ਖੇਤ ਤਾਂ ਸੁੱਕਾ, ਭੁੱਬਲ ਉੱਡਦੀ ਆ।
ਲਾਇਆ ਮੈਂ ਵੀ ਬਹੁਤ ਇਹਨਾਂ ਨੇ।
ਚੱਲ ਭਾਈ, ਅੱਜ ਬਥੇਰੇ ਦਿਨ ਸ਼ੋਰੂਮ 'ਚ ਰਹਿ ਲਏ, ਅੱਜ ਮਿੱਟੀ ਪਿਆ ਹੈ।
ਚੱਲੂ ਕੰਮ।
ਅੱਜ ਚੱਲੋ ਕੰਮ, ਪਹਿਲੇ ਦਿਨ ਬਾਈ ਸ਼ੁਰੂ ਕਰਨ ਲੱਗੇ ਅੱਜ ਲੇਜ਼ਰ ਦਾ ਕੰਮ। ਤੇ ਅੱਜ ਵੀਰ ਉੱਧਰ ਲੇਜ਼ਰ ਲਿਆਂਦਾ ਹੈ, ਉਹਨੂੰ ਲੱਗ ਜਾ।
ਬੜਾ ਕਰਨਾ ਮੈਂ ਬੜਾ।
ਹਾਂ, ਪੈਪ ਦੇਖੀ ਓਏ, ਨਿਗਾਹ ਆਦੀ ਹੈ ਜੀ। ਰੋਕ ਲਾ, ਰੋਕ ਲਾ।
ਪਾਣੀ ਤਾਂ ਨਹੀਂ ਹੈਗਾ।
ਥੋੜਾ ਜਿਹਾ ਹੀ ਆ, ਹੌਲੀ ਹੌਲੀ ਚੱਲੂ।
ਲੰਘ ਜਾਣਾ, ਲੰਘ ਜਾਣਾ, ਕੋਈ ਨਹੀਂ ਹੁੰਦਾ।
38 ਕੁਇੰਟਲ ਆ।
ਉਹ ਦੇਖੀ ਨਾਲ ਨਾਲ
ਚੱਲ ਚੱਲ ਚੱਲ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ ਬਾਈ, ਇੱਥੇ ਲਾ।
भाई स्वाद आ जाना जो।
ਨਜ਼ਾਰਾ ਬੰਨ ਹੋ ਜਾਣਾ ਅੱਜ। ਨਾ ਵੀ ਉਤਰਨੇ ਨੂੰ ਬਹੁਤ ਉੱਚਾ ਹੈ।
ਕਰਕੇ ਪਿਆ
ਕਿਹੜਾ ਉਹ ਜਿਹੜਾ
ਜਿਹੜੀ ਜਿਹੜੀ ਲਵਾੜ ਦੇ ਰਿਹਾ ਤੂੰ।
ਉਹਦੇ ਕਰਕੇ ਅੱਜ ਆਉਣਾ ਪੈ ਗਿਆ ਹੈ। ਬਾਈ ਕਹਿੰਦਾ ਕਰਾਉਣਾ ਹੈ ਤੇ Novo 655 ਲੱਗਿਆ ਅੱਜ ਸ਼ੁਰੂ ਕਰਨ।
ਇਹਦੇ ਪਹਿਲਾਂ ਡਿਸਟ੍ਰੀਬਿਊਟਰ ਬੰਨ ਲੈ।
ਪੈਪਾਂ ਲਾਤੀਆਂ।
ਪੈਪਾ ਲਾਇਆ ਪਿਆ, ਸਾਰਾ ਕੁਝ ਚੱਲਦਾ, ਓਕੇ ਆ। ਤਾਰਾਂ ਪਾਤੀ ਥੱਲੇ।
ਆ ਦੇਖ ਕਿੱਕਣਾ ਬਸ ਹੀ ਲੰਦਾ।
ਪੰਪ।
ਆ ਤਾਰ ਤੂੰ ਤਰਕੰਡੀ ਤਾਰ, ਮੈਂ ਬੰਨਦਾ ਡਿਸਟ੍ਰੀਬਿਊਟਰ। ਚਾਚੇ ਨੇ ਵੀ ਪਹੁੰਚ ਗਏ ਬਾਈ।
ਬਸ ਉਰੇ ਤੇ ਆਹ ਕਰਨਾ ਇੱਧਰ ਨੂੰ, ਠੀਕ ਹੈ। ਤੂੰ ਟਰੈਕਟਰ ਦਾ ਪਤਾ ਕਰਕੇ ਦੱਸ, ਤੇਰਾ ਕੱਦੂ ਮਾਰ ਕੇ ਆਇਆ ਮੈਂ।
ਹਾਂ, ਮੈਂ ਐਂ ਕਰ ਲਾ ਯਾਰ।
ਤੂੰ ਵੀ ਕਰੀ ਉਰੇ।
ਕੱਦੂ ਉੱਥੇ ਉਹ ਖੇਤ ਦਾ ਥੋੜਾ ਬੈਲੈਂਸ ਵਿਗੜਿਆ ਪਈ ਆ, ਦੇਖ ਕੇ ਕਰਦੀ।
ਮੈਂ ਕੱਦੂ ਮਾਰ ਕਰ ਦੇਣਾ ਸੈੱਟ ਮੈਂ ਫੇਰ।
ਹਾਂ, ਦੂਰਾ ਕਰਦੀ ਬੇਸ਼ੱਕ।
ਆਹ ਖੋਲਣੀ ਪੈਣੀ ਹੁਣ ਆਪਾਂ ਨੇ ਇਹਦੇ ਕੋਲ ਇਹ।
ਬਾਈ ਪਹੁੰਚ ਗਿਆ। ਹੋਰ ਜੀ? ਠੀਕ ਆ ਜੀ।
ਬਿੰਦਰ ਬਾਈ ਵੀ ਅੱਜ ਪਹਿਲੇ ਇਹ ਵੀ ਫੜ ਲਿਆ।
ਬਿੰਦਰ ਰੋਪੜ ਤੇ ਆਉਂਦਾ ਤਾਂ ਕਹਿੰਦਾ ਚੱਲ ਦੇਖ ਕੇ ਆਈਏ। ਮੈਂ ਚੱਲ ਚੱਲੀਏ, ਜਾਣਾ ਵੀ। ਮੈਂ ਕਿਹਾ ਨਹਿਰ ਕੋਲ ਆ, ਨਹਿਰ ਆ ਗਈ ਆ ਚਮਕੌਰ ਵਾਲੀ।
ਹਾਂ, ਨਹਿਰ ਪਹੁੰਚ, ਨਹਿਰ ਦੇ ਕੋਲ ਉਦਘਾਟਨ ਦੇ ਕਿੱਧਰਲੀ ਸਾਈਡ ਹੋਇਆ ਅੱਜ ਹੈ।
ਹਾਂ,
सांप नहीं है।
ਸ਼ਾਂ
ਉਦਘਾਟਨ ਵੀ ਥੋੜੇ ਥੋੜੇ ਕਿੱਲੇ ਚ ਹੋਇਆ।
ਹਾਂ, ਥੋੜਾ ਬਹੁਤ ਨਹੀਂ।
ਹਾਂ, ਉਦਘਾਟਨ ਵੀ ਥੋੜੇ ਕਿੱਲੇ ਚ ਹੋਇਆ।
ਇੱਧਰ ਆਏ ਆ, ਥੋੜੀ ਠੀਕ ਜੀ ਜ਼ਮੀਨ ਆ, ਸੁੱਕ ਜਾਂਦੀ ਆ।
ਜਿਹੜੇ ਸੁੱਕ ਜਾਂਦੀ ਹੈ ਤਾਂ
ਹੂੰ, ਇੱਧਰ ਮੀਂਹ ਕੱਟੇ ਆ।
ਤੇ ਮੱਕੀ ਵਾਲੇ ਖੇਤ ਹੋਣੇ ਆ ਨਾ।
ਹਾਂ, ਮੱਕੀ
ਹਾਂ ਵੀ ਚੱਕਣਾ ਹੋਣਾ ਬਿੰਦਰ ਉੱਪਰ ਨੂੰ।
ਚੱਕ ਦਿੰਨੇ।
ਇੱਥੇ ਨਾ ਇੰਨੀ ਘੌਲ ਘੌਲ ਕਰੀ ਜਾਂਦਾ, ਇੱਥੇ ਲਾਈ ਚਾਹੀਦਾ ਜਿਹੜਾ ਮਸ਼ੀਨ ਵਾਲਾ ਪੈਡਲ ਹੁੰਦਾ। ਇਹਨੂੰ ਕਿਹਾ ਮੈਂ ਉਹ ਲਿਆ ਉੱਥੇ ਰੋਪੜ ਤੇ, ਇੱਥੇ ਲਾ ਲਾ। ਹੁਣ ਬੰਦਾ ਐ ਘਮਾਈ ਜਾਂਦਾ।
ਉਹ ਆ ਜਾਂ ਇਹਦੇ ਪਰੇ ਕਸ ਲਾ।
ਇਹਦੇ ਚ ਗਲੀ ਨਿਕਲ ਜਾਣੀ।
ਹਾਂ, ਇਹ ਜੋ ਗਲੀ।
ਇੱਥੇ ਉਹ ਲਾ ਦੇ, ਐ ਘੁੰਮੀ ਜਾਣਾ ਇਹਨੇ, ਬਸ ਗੇੜਾ ਵੱਜਣਾ ਫੈਦਾ।
ਹਾਂ, ਆ ਵੀ ਠੀਕ ਆ ਚਾਚੇ। ਨਹੀਂ, ਉਹ ਤਾਂ ਦੂਰ ਤਾਂ, ਇਹ ਤਾਂ ਨੇੜੇ ਹੀ ਆ।
ਹਾਂ
ਹਾਂ, ਥੋੜਾ ਚੱਕ। ਬਸ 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 ਬਸ। ਬਿੰਦਰ ਬਾਈ, ਉਹ ਕਰਤਾ ਪਿੰਨ।
ਹਾਂ, ਕਰਤੀ ਕਰਤੀ। ਆ ਜਾ ਵੀ ਹੈਗਾ ਉਹ
ਕਿਆ ਉਹ ਇਹਦੇ ਤਾਂ ਹੁੱਕ ਦੇ ਹਿਸਾਬ ਨਾਲ ਹੁਣ ਸੈਟਿੰਗ ਕਰਨੀ ਪੈਣੀ ਆ ਜੇ।
ਮੂੰਹ ਨਾ ਬਸ। ਆ ਹੋਰ ਬਸ।
ਬਸ ਬਸ, ਕਿਆ ਚੱਕਣਾ ਪੈਣਾ ਥੋੜਾ। ਚੱਕ ਲੈ, ਚੱਕ ਲੈ।
ਹੈਲੋ,
ਲੈ ਦੇਖੀਏ, ਲੈ ਮਹਾਰਾਜ ਸੱਚੇ ਪਾਤਸ਼ਾਹ ਜੀ।
ਜ਼ਿਆਦਾ ਉੱਚਾ ਹੋ
ਉਹ ਰੁਕ ਜਾ,
ਉਹ ਮੱਥਾ ਟੇਕ।
ਉਹ ਰੇਂਜ ਮਿਲਾ ਦਈਏ।
ਆ ਡੰਡਾ ਦੇਖੋ, ਡੰਡਾ ਹੀ ਦੇ ਲੋ ਮੜਾ ਜਿਹਾ। ਠੀਕ ਆ।
ਇੱਕ ਵਾਰੀ ਇਹਦੀ ਐਡਜਸਟਮੈਂਟ ਜੀ ਹੋ ਜੂਗੀ ਵੀ ਕਿੰਨਾ ਕੁ ਉੱਚਾ ਲੱਗਦਾ ਇਹਦਾ। ਹਜੇ ਵੀ ਕਰ ਥੱਲੇ ਦਾ। ਹਾਂ,
ਇਹ ਵੀ ਦੇਖਣੀ ਹੈ।
ਚਾਰ ਕੁ ਉਂਗਲ ਕਰੀ ਬਸ। ਉਹ ਖੜ ਜਾ,
ਛਤਰੀ ਨੀਵੀਂ ਉਹਦੇ ਨਾਲ ਤੇ ਜੀ। ਠੀਕ ਹੈ ਯਾਰ,
ਦੇਖ ਲੈਨੇ ਚਲਾ ਕੇ।
ਚੜ ਕੇ ਦੇਖਾਂ ਮਾੜਾ ਜਿਹਾ
ਥੋੜਾ ਜਿਹਾ ਹੋਰ ਕਰਤਾ,
ਨੀਵਾਂ।
ਤਿੰਨ ਕੁ ਉਂਗਲਾਂ ਹੀ ਕਰੀ ਬਸ।
ਮੈਂ ਤਾਂ ਡੰਡਾ ਵੀ ਦੇਖ ਲਾ। ਚੱਲ
ਡੰਡਾ ਕਰਾਂ ਸੈੱਟ।
ਇੰਨਾ ਪ੍ਰੈਸ਼ਰ ਕਿੰਨੀ ਤੇਜ਼ ਹੈ ਇਹਦਾ।
ਓਕਾ ਉਹ ਬਈ ਚਲਾਤਾ ਲੇਜ਼ਰ, ਮੱਥਾ ਟੇਕ ਲਿਆ ਤਾਂ ਤੇ ਹੁਣ ਸ਼ੁਰੂ ਕਰਿਆ। ਬਾਕੀ ਬਹੁਤ ਸੋਹਣਾ ਚੱਲ ਰਿਹਾ ਬਈ, 4x4 ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ ਇਹਨੂੰ ਵੀ। ਤੀਜੇ ਮੀਡੀਅਮ 'ਚ ਆਰਾਮ ਨਾਲ ਚੱਲਦਾ ਵੀ ਜਿੰਨੀ ਮਰਜ਼ੀ ਮਿੱਟੀ ਖਿੱਚੀ ਜਾ, ਨਾ ਚੱਕਰ ਚੱਕਰ ਤੋੜਦਾ ਟਰੈਕਟਰ। ਅਜੇ ਨਵਾਂ ਵੀ ਆ, ਖੋਲਣਾ ਵੀ ਆ ਟਰੈਕਟਰ ਨੇ। ਤੇ ਬਹੁਤ ਸੋਹਣਾ ਚੱਲ ਰਿਹਾ, ਰਿਸਪੌਂਸ ਬਹੁਤ ਵਧੀਆ ਬਾਈ ਟਰੈਕਟਰ ਦਾ। ਬਾਕੀ ਨਾਰਮਲ ਮੋਡ ਪਰ ਚੱਲ ਰਿਹਾ, ਨਹਿਰ ਦੇ ਨਾਲ ਲੱਗੇ ਹੋਏ ਆ ਕਰਨ। ਤੇ ਬਾਕੀ ਹੁਣ ਉਰੇ ਹੱਚ ਵੀ ਨੂੰ ਲਾ ਜਾਣਾ, ਮੈਂ ਕਰਨਾ ਕੱਦੂ, ਆਪਣੇ ਟਰੈਕਟਰ ਨਾਲੇ ਕਰਨਾ ਪੈਣਾ। ਜੱਗੇ ਇਹਨਾਂ ਨੇ ਧਵਾਤਾ ਦਾ ਟਰੈਕਟਰ ਤੇ ਬੜੇ ਟਾਇਰਾਂ ਨਾਲੇ ਕਰ ਦੇਣਾ ਅੱਜ ਆਪਾਂ ਨੇ ਕੱਦੂ। ਤੇ ਹੁਣ ਚੱਲਦੇ ਆ, ਬਾਕੀ ਆ ਉਰੇ ਹੱਚ ਵੀ ਨੂੰ ਲਾ ਜਾਣਾ ਤੇ ਚੱਲਦੇ ਆ ਕੱਦੂ ਕਰਨ। ਪਾਣੀ ਭਰਿਆ ਪਿਆ ਆਪਣਾ ਤੇ ਅੱਜ ਵੀਰ ਕਹਿੰਦਾ ਇੱਕ ਵਾਰੀ ਫਿੱਟ ਕਰਾਇਆ ਤਾਂ ਆਏ ਤੇ ਆਪਾਂ। ਬਾਕੀ ਉਹ ਸਾਈਡ ਨੀਵੀਂ ਆ ਸਾਰਾ ਕੁਝ। ਤੇ ਉਹ ਆ ਗਿਆ ਅੱਜ ਵੀ ਪਾਣੀ। ਉਹ ਸਭ ਆ ਮੁਰੇ ਹੋਏ ਹੁਣ। ਟਰੈਕਟਰ ਦਾ ਪਤਾ ਹੀ ਨਹੀਂ ਲੱਗਦਾ, ਆਟੋ ਵਾਂਗੂ ਚੱਲਦਾ। ਆ ਪਾੜ ਪੈ ਚੱਲੀ, ਬਸ ਉਹ ਰਹਿ ਗਿਆ ਪਰ ਬਾਕੀ ਆ ਖੁੰਝਾ ਨੀਵਾਂ ਤਾਂ ਸਾਰਾ ਇਹ ਭਰਤਾ। ਤੇ ਬਾਕੀ ਫਿਰ ਮੂੰਹ ਮਿੱਠਾ ਕਰ ਚੱਲਦੇ ਜਾਂਦੇ ਹੋਏ। ਲਓ ਵੀ ਕੋਲੇ ਪਿਆ, ਜਿਹੜਾ ਆ ਗਿਆ ਜਦੇ ਮੂੰਹ ਮਿੱਠਾ ਨਾਲ ਦੀ ਨਾਲ। ਨਾਰਮਲ ਮੋਡ 'ਚ ਵੀ ਐਨ ਪੂਰਾ ਵਧੀਆ ਬਈ ਕੰਮ ਕਰਦਾ। ਜਿਹੜਾ ਪਾਵਰ ਮੋਡ ਆ, ਚੱਕਰ ਤੋੜਦਾ ਤੋੜਦਾ ਪਾਵਰ ਮੋਡ ਦੱਬਦੇ ਸਾਰੇ ਉੱਪਰ ਜਾਂਦਾ। ਬਾਕੀ ਉਹਦਾ ਫਰਕ ਆਪਾਂ ਕਿਤੇ ਵੀਡੀਓ ਬਣਾ ਕੇ ਦਿਖਾਵਾਂਗੇ। ਆ ਪਾੜ ਪਾਈ ਹੈ ਮੱਕੀ ਵਾਲੇ ਦੀ, ਦੇਖ ਲਓ। ਰਾਹ ਵੀ ਐਨ ਪੂਰਾ ਭਰ ਕੇ ਚੱਲਦਾ, ਦੇਖ ਲਓ, ਨਾਰਮਲ ਚੱਲ ਰਿਹਾ ਟਰੈਕਟਰ ਨੂੰ ਪਤਾ ਨਹੀਂ। ਦੂਏ ਟਰੈਕਟਰ ਜਿਹੜੇ ਟੂ ਵੀਲ ਹੁੰਦੇ ਆ ਉਹ ਦੱਬਦੇ ਆ ਆਹ ਚੀਜ਼।
ਮੈਂ ਤਾਂ ਹਿੰਮਤ ਨਾਲ ਮੁੜਿਆ ਮੜਾ ਜਾ ਆ, ਹਿੰਮਤ ਨਾਲ ਮੁੜਿਆ।
ਆਉਣਾ ਆਉਣਾ ਮੈਂ। ਬਾਕੀ ਕੱਦੂ ਕਰਕੇ ਫਿਰ ਆਉਂਦੇ ਆ ਜੀ, ਉਹਦੇ ਆਪਾਂ ਮਾਰਦੇ ਗੇੜਾ।
ਮਾੜਾ ਚੱਕ ਦੇ ਘਰ ਚ ਹਿਲਾ ਦੇ, ਉਹ ਗੂਲਾ ਲੱਗਿਆ ਪਿਆ। ਬਾਕੀ ਮਲਸੂਏ ਪਹੁੰਚੇ ਵੇ ਬਾਈ ਅੱਜ। ਲਓ ਬਾਈ, ਲੱਗੇ ਵੇ ਕੱਦੂ ਕਰਨ। ਬਾਕੀ ਫੂਸ ਜਿਹਾ ਬਹੁਤ ਹੋਇਆ ਪਿਆ ਉਹਦਾ ਮੂੰਗੀ ਵਾਲਾ, ਤੇ ਪਰ ਗੱਲਬਾਤ ਐਨ ਬਣਾ ਤੀ। ਤੇ ਆਪਾਂ ਬਾਈ ਇਹ ਲੋਚ ਤੇ ਗੇਰਾਂ ਵਾਲਾ ਉਹ ਕਰਿਆ ਹੋਇਆ, ਗੇਰਾਂ ਚਲਾਉਣ ਲੱਗੇ ਵੇ ਸ਼ਾਫਟ ਨਾ ਰੂਟਾਵੇਟਰ। ਕਿਉਂਕਿ ਹੁਣ ਗੇੜੇ ਬਹੁਤ ਬਣੇ ਨੇ ਉਹਦੇ ਕਰਕੇ ਮਲਾਈ ਜਮਾ ਹੀ ਕਰਤੀ ਇਹਨੇ, ਜਮਾ ਹੀ ਬਰੀਕ ਕਰਤਾ ਵੀ ਤੇ ਇੱਕ ਦੋ ਹੋਰ ਚੋਣਾ ਤਾਂ ਉਹ ਪਾੜ 'ਚ ਬਣਾਤਾ ਗਿਆ। ਆਹ ਦੇਖੋ ਕਿੰਨਾ ਬੁਰਾ ਹਾਲ ਹੈ ਇਹਦਾ। ਬਾਕੀ ਸਫਾਈ ਵੀ ਬਹੁਤ ਆਉਂਦੀ ਆ, ਨਾਲੇ ਉਹਦਾ ਬਰੀਕ ਕਰਕੇ ਥੱਲੇ ਕਰਤਾ ਹੁੰਦਾ। ਨਹੀਂ ਆ ਪਹਿਲਾਂ ਦੂਏ ਤਰ੍ਹਾਂ ਪਾ ਕੇ ਦੇਖਿਆ ਤਾਂ ਲੋਟ ਜਿਹਾ ਨਹੀਂ ਆਉਂਦਾ, ਦੋ ਫਾਂਟਾਂ ਲਾਈਆਂ ਤੀਆਂ ਤੇ ਜਾੜਾ ਜਿਹਾ ਬਹੁਤ ਦਿਖਦਾ ਤਾ। ਵੈਸੇ ਲੋੜ ਪਈ ਤਾਂ ਇਹਨੂੰ ਵੀ ਦੋਹਰ ਕਰ ਦਾਂਗੇ ਆਪਾਂ, ਵੈਸੇ ਪਾੜ 'ਚ ਵਧੀਆ ਬਣਦਾ ਏ। ਜੇ ਕਿਤੇ ਲੋੜ ਪੈ ਗਈ ਤਾਂ ਘੁਮਾ ਦਾਂਗੇ, ਨਹੀਂ ਪਾੜ 'ਚ ਪੂਰਾ ਐਨ ਵਧੀਆ ਬਣ ਗਿਆ। ਦੇਖੋ ਜਿਵੇਂ ਦੂਆ ਖੇਤ ਹੁੰਦਾ। ਬਾਕੀ ਉਰੇ ਥੋੜਾ ਰੇਤਾ ਇਹ ਹਫਤਾ ਦੋ ਹਫ਼ਤੇ ਬਾਈ ਪਾਣੀ ਦਾ ਬਹੁਤ ਔਖਾ ਹੁੰਦਾ। ਉੱਧਰ ਜੱਗੇ ਨਾਲ ਵੀ ਰੇਤੇ ਜਿਹੇ ਹੀ ਆ ਤੇ ਆ ਵੀ। ਹੁਣ ਇਹਦਾ ਪਾਣੀ ਉੱਧਰ ਇਹਦੇ ਵਿੱਚ ਪਾਇਆ ਹੋਇਆ ਸਵੇਰ ਦਾ, ਚੱਲਦਾ ਹੀ ਚੱਲਦਾ, ਕਿਉਂਕਿ ਉੱਧਰ ਹੁਣ ਸੁੱਕਾ ਲੱਗ ਗਿਆ। ਹੁਣ ਉੱਧਰ ਚਲਾਉਂਗੇ ਮੋਟਰ, ਫਿਰ ਜੱਗੇ ਇਹਨਾਂ ਨੂੰ ਦੇ ਦੇਣੀ ਕੱਲ੍ਹ ਨੂੰ। ਉਹ ਵੀ ਜਮਾਂ ਹੀ ਸੁੱਕੇ ਪਏ ਆ, ਖਾਲੀ ਹੋ ਗਿਆ। 2-3 ਦਿਨ ਤਾਂ ਪਾਣੀ ਖੜਾ ਹੀ ਰਿਹਾ ਇਹਦੇ 'ਚ। ਵੈਸੇ ਪਨੀਰੀ ਲਿਆ ਦਿੱਤੀ ਤੀ ਆਪਾਂ ਨੇ ਪਹਿਲਾਂ ਹੀ, ਆ ਪਈ ਆ ਪਨੀਰੀ ਕੁਛ, ਤੇ ਕਹਿ ਤਾ ਉਹਨਾਂ ਨੂੰ ਵੀ ਹੁਣ ਆ ਕੇ ਲਾ ਦਿਓ, ਇਹਦੀ ਲਵਾਈ ਕਰ ਦਿਓ, ਨਹੀਂ ਪਾਣੀ ਫੇਰ ਪੀਣ ਲੱਗ ਜਾਣਾ ਨੇ। ਉਹ ਕੱਦੂ ਨਾਲ ਫਰਕ ਪੈ ਜਾਣਾ, ਹੁਣ ਖੜ ਜੂਗਾ ਪਾਣੀ। ਆਪਣੇ ਤਾਰ ਤੂਰ ਪੈ ਗਈ, ਉਹ ਖੰਭੇ ਲੱਗ ਗਏ ਸੈਲਰ ਨੂੰ ਜਿਹੜੀ ਤਾਰ ਜਾਂਦੀ ਆ। ਉਰੇ ਤੇ ਸਿੰਗਲ ਪਈ ਆ, ਇੱਧਰ ਤੇ ਤਿੰਨ ਆਈਆਂ ਤਾਰਾਂ। ਤੇ ਬਾਕੀ ਹੁਣ ਇਹਦਾ ਕਰਕੇ ਕੱਦੂ, ਕੱਲ੍ਹ ਨੂੰ ਬਾਜਰਾ ਵਢਾਉਣਾ ਆਪਾਂ ਨੇ। ਬਾਜਰੇ ਵਾਲਿਆਂ ਨੂੰ ਕਰਿਆ, ਅੱਜ ਗੁਰਪ੍ਰੀਤ ਦਾ ਵੱਢਣਾ ਫੋਰਮੈਨ ਦੇ, ਨਹੀਂ ਆਪਣੀ ਵਾਰੀ ਤੇ। ਉਹ ਕਹਿੰਦਾ ਮੈਂ ਵਢਾਉਣਾ ਵੀ ਮੈਨੂੰ ਕੰਮ ਜਾਏ ਥੋੜਾ ਜਿਹਾ, ਤਾਂ ਕਰਕੇ ਮੈਂ ਚੱਲ ਵਢਾ ਲਾ, ਕੱਲ੍ਹ ਨੂੰ ਆਪਣੀ ਵਾਰੀ ਆ। ਕੱਲ੍ਹ ਨੂੰ ਆਪਣੇ ਤੇ ਇੱਕ ਗੱਡੀ ਭਰ ਜਾਣੀ, ਉਹਨੂੰ ਵਾਹ ਕੇ ਕਰੀਏ ਤਿਆਰ, ਉਹ 'ਚ ਵੀ ਫਿਰ ਲੇਜ਼ਰ ਕਰਨਾ ਆਪਾਂ ਨੇ। ਪਰ ਇਹਦੇ 'ਚ ਆਏਂ ਆ, ਗਾਰਾ ਜਿਹਾ ਨਹੀਂ ਚੜਦਾ, ਇੱਕ ਟਾਇਰਾਂ 'ਤੇ ਗਾਰਾ ਚੜੀ ਜਾਂਦਾ, ਉਹ ਕੰਮ ਨਹੀਂ ਹੁੰਦਾ। ਥੋੜਾ ਰੂਟਾਵੇਟਰ ਛੋਟਾ ਹੈ ਤਾਂ ਟਾਇਰਾਂ ਦਾ ਕੋਈ ਚੱਕਰ ਨਹੀਂ ਹੈਗਾ, ਵਧੀਆ ਹੋਈ ਜਾਂਦਾ ਕੱਦੂ ਤਾਂ, ਕੋਈ ਚੱਕਰ ਨਹੀਂ। ਨਾਲੇ ਇਹ 'ਚ ਹਲ ਨਹੀਂ ਮਾਰੇ ਵੀ ਆਪਾਂ ਨੇ, ਤਵੀਆਂ ਮਾਰ ਕੇ ਰੂਟਾਵੇਟਰ ਮਾਰ ਕੇ ਛੱਡਿਆ ਪਿਆ, ਵਧੀਆ ਕੱਦੂ ਹੋਈ ਜਾਂਦਾ। ਔਰ ਇਹਦੇ ਵਾਸਤੇ 9 ਫੁੱਟਾ ਹੁੰਦਾ ਰੂਟਾਵੇਟਰ, ਫੇਰ ਟਾਇਰਾਂ ਦੀ ਲੀਹ ਸਹੀ ਆਉਣੀ, 8 ਫੁੱਟਾ ਵੀ ਸਹੀ ਰਹਿਣਾ ਤਾਂ, ਵੈਸੇ ਸਪੀਡ ਤਾਂ ਇਹਦੀ ਵੀ ਸਹੀ ਆਉਂਦੀ ਆ ਹੁਣ ਵੀ। ਆਹ ਪਹਿਲੀ ਫਾਂਟ ਮਾਰੀ ਤੀ, ਆਹ ਦੇਖ ਲਓ, ਲੈਂਦੀ ਉਹ ਦੇਖਦੀ। ਬਾਕੀ ਹੁਣ ਅੱਗੇ ਬਲ ਕਰਦੇ ਆ। ਇਹ ਕਨੈਕਸ਼ਨ ਰਹਿੰਦਾ ਕਰਨੇ ਨੂੰ ਆਪਣਾ ਤਾਰਾਂ ਦਾ। ਤੇ ਉਹ ਬੂਟੇ ਬਾਟੇ ਜਿਹੇ ਪੱਟ ਹੋਣੇ ਆ ਜਿਹੜੇ ਪਹੀ ਚ ਆਉਂਦੇ ਆ, ਪਹੀ ਵਾਲੀ ਜਗ੍ਹਾ ਸਾਰੀ ਬਾਈ। ਆਪਾਂ ਨੇ ਵੱਟ ਪਾ ਦਿੱਤੀ ਸੀ ਹੁਣ।